ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ, ਫੁੱਲ ਬੂਟਿਆਂ ਅਤੇ ਹੋਰ ਬਹੁਤ ਸਾਰੇ ਵਿਸ਼ਿਆਂ ਤੇ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਹੀ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਮਿਲ ਸਕੇ। ਅੱਜ ਦੀ ਵੀਡੀਓ ਰੁੱਖਾਂ ਬਾਰੇ ਇੱਕ ਬਹੁਤ ਜ਼ਰੂਰੀ ਬੇਨਤੀ। ਕਈ ਵਾਰੀ ਸਾਡੀ ਨਿੱਕੀ ਜਿਹੀ ਗਲਤੀ ਦੇ ਕਾਰਨ ਇੱਕ ਹਰਿਆ ਭਰਿਆ ਰੁੱਖ ਸੁੱਕ ਕੇ ਖਤਮ ਹੋ ਜਾਂਦਾ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਸਾਡੀ ਜਿਹੀ ਕਿਹੜੀ ਨਿੱਕੀ ਜਿਹੀ ਗਲਤੀ ਜਾਂ ਫਿਰ ਭੁੱਲ ਹੈ ਜਿਸ ਦੇ ਕਾਰਨ ਇੱਕ ਹਰਿਆ ਭਰਿਆ ਰੁੱਖ ਹੌਲੀ-ਹੌਲੀ ਸੁੱਕ ਕੇ ਖਤਮ ਹੋ ਜਾਂਦਾ ਹੈ। ਇਹ ਜੋ ਤੁਸੀਂ ਨਿੰਮ ਦਾ ਰੁੱਖ ਦੇਖ ਰਹੇ ਹੋ, ਇਸ ਦਾ ਵਾਧਾ ਅਤੇ ਵਿਕਾਸ ਪਿਛਲੇ ਕੁਝ ਸਮੇਂ ਤੋਂ ਰੁਕਿਆ ਹੋਇਆ ਸੀ। ਸੋਚਿਆ ਕਿ lock tail ਲੱਗਣ ਤੋਂ ਬਾਅਦ ਇਸ ਨੂੰ ਪਾਣੀ ਪੈਣਾ ਬੰਦ ਹੋ ਗਿਆ ਹੈ, ਜਿਸ ਕਾਰਨ ਇਸ ਦਾ ਵਾਧਾ ਰੁਕ ਗਿਆ ਹੋਵੇਗਾ। ਇਸ ਲਈ lock tail ਨੂੰ ਇਸ ਦੇ ਆਸੇ-ਪਾਸਿਓਂ ਕੱਢ ਕੇ ਇਸ ਨੂੰ ਪਾਣੀ ਪਾਉਣ ਲਈ ਜਦੋਂ ਟੋਆ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਲ ਕੁਝ ਹੋਰ ਹੀ ਨਿਕਲੀ। ਇਸ ਦੇ ਹੇਠਾਂ ਇੱਕ ਬਹੁਤ ਮੋਟੀ ਕੰਕਰੀਟ ਦੀ ਤਹਿ ਸੀ, ਜੋ ਕਿ ਸ਼ਾਇਦ ਇਸ lock tail ਨੂੰ ਚਿਣਨ ਤੋਂ ਪਹਿਲਾਂ ਬਣਾਈ ਗਈ ਸੀ, ਕਿਉਂਕਿ ਨੇੜੇ ਟੋਭਾ ਹੈ, ਇਸ lock tail ਦਾ ਨੁਕਸਾਨ ਨਾ ਹੋਵੇ, ਇਸ ਲਈ ਥੱਲੇ ਪਹਿਲਾਂ 3 ਇੰਚ ਮੋਟੀ ਕੰਕਰੀਟ ਦੀ ਤਹਿ ਵਿਛਾਈ ਹੋਈ ਹੈ। ਸੀਮੈਂਟ ਬਜਰੀ ਦੇ ਕੰਕਰੀਟ ਦੀ ਇਹ ਸਖਤ ਤਹਿ ਬਣਾਉਣ ਵੇਲੇ ਉਸ ਸਮੇਂ ਕਾਮਿਆਂ ਵੱਲੋਂ ਜਾਂ ਫਿਰ ਠੇਕੇਦਾਰ ਵੱਲੋਂ ਇਸ ਗੱਲ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਗਿਆ ਕਿ ਇਸ ਰੁੱਖ ਦੇ ਵਧਣ ਫੁੱਲਣ ਲਈ ਲੋੜੀਂਦੀ ਥਾਂ ਛੱਡ ਦਿੱਤੀ ਜਾਵੇ। ਜੇਕਰ ਅੱਜ ਇਹ ਕੰਕਰੀਟ ਦੀ ਤਹਿ ਨਾ ਤੋੜੀ ਜਾਂਦੀ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਰੁੱਖ ਨੇ ਸੁੱਕ ਜਾਣਾ ਸੀ, ਜਾਂ ਫਿਰ ਇਸ ਦਾ ਤਣਾ ਇਸ ਥਾਂ ਤੋਂ ਇੰਨਾ ਕਮਜ਼ੋਰ ਸੀ ਕਿ ਇਹ ਹਲਕੀ ਹਨੇਰੀ ਨਾਲ ਟੁੱਟ ਸਕਦਾ ਸੀ। ਸੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ। ਖਾਸ ਕਰ ਉਸਾਰੀ ਦੇ ਕੰਮ ਨਾਲ ਜੁੜੇ ਕਾਮਿਆਂ, ਠੇਕੇਦਾਰਾਂ ਅਤੇ ਕੰਪਨੀਆਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਜੋ ਅੱਗੇ ਤੋਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਉਹ ਰੁੱਖਾਂ ਦਾ ਨੁਕਸਾਨ ਹੋਣ ਤੋਂ ਬਚਾ ਸਕਣ, ਕਿਉਂਕਿ ਛੋਟੀ ਉਮਰ ਦੇ ਰੁੱਖਾਂ ਨੂੰ ਜ਼ਿਆਦਾ ਜਗ੍ਹਾ ਦੀ ਲੋੜ ਹੁੰਦੀ ਹੈ, ਕਿਉਂਕਿ ਉਹਨਾਂ ਦੇ ਤਣੇ ਨੇ ਜ਼ਿਆਦਾ ਮੋਟਾਈ ਲੈਣੀ ਹੁੰਦੀ ਹੈ। ਉਸ ਦੇ ਆਸੇ-ਪਾਸੇ ਵੱਧ ਤੋਂ ਵੱਧ ਥਾਂ ਛੱਡਣੀ ਚਾਹੀਦੀ ਹੈ ਅਤੇ ਜੋ ਰੁੱਖ 20-25 ਸਾਲ ਪੁਰਾਣਾ ਹੈ ਉਸ ਦੇ ਆਸੇ-ਪਾਸੇ ਵੀ ਥਾਂ ਛੱਡਣ ਦੀ ਲੋੜ ਹੈ, ਪਰ ਉਹਨਾਂ ਨੂੰ ਛੋਟੇ ਰੁੱਖਾਂ ਦੇ ਮੁਕਾਬਲੇ ਘੱਟ ਥਾਂ ਦੀ ਲੋੜ ਹੈ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਰੁੱਖਾਂ ਦਾ ਨੁਕਸਾਨ ਨਾ ਹੋ ਸਕੇ। ਧੰਨਵਾਦ ਜੀ।